ਬੀਤੇ ਦਿਨੀ ਰਾਤ ਸਮੇਂ ਆਈ ਤੇਜ਼ ਹਨੇਰੀ ਅਤੇ ਝੱਖੜ ਕਾਰਨ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਅਧੀਨ ਆਉਂਦੇ ਪਿੰਡ ਰਾਏਚੱਕ ਵਿਖੇ ਕਣਕ ਦੀ ਨਾੜ ਨੂੰ ਲੱਗੀ ਅੱਗ ਨੇ ਗੁੱਜਰਾਂ ਦੇ ਡੇਰੇ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਇਸ ਅੱਗ ਨਾਲ ਜਿੱਥੇ ਵੀਹ ਮੱਝਾਂ, ਪੰਦਰਾਂ ਬੱਕਰੀਆਂ ਤੋਂ ਇਲਾਵਾ ਦਰਜਨਾਂ ਪਸ਼ੂ ਝੁਲਸ ਗਏ, ਉੱਥੇ ਹੀ ਇਸ ਤੋਂ ਇਲਾਵਾ ਇੱਕ ਟਰੈਕਟਰ, ਦੋ ਰੇਹੜੇ, ਡੇਢ ਲੱਖ ਰੁਪਏ ਦੀ ਨਕਦੀ ਅਤੇ ਸੋਨਾ ਵੀ ਸੜ ਗਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਤ ਗੁੱਜਰ ਹਜੂਰਦੀਨ ਪੁੱਤਰ ਲਾਲ ਹੁਸੈਨ ਅਤੇ ਰਹਿਮਤ ਅਲੀ ਪੁੱਤਰ ਲਾਲ ਹੁਸੈਨ ਤੋਂ ਇਲਾਵਾ ਇਲਾਕਾ ਵਾਸੀਆਂ ਨੇ ਦੱਸਿਆ ਕਿ ਪਿਛਲੇ ਕੁਝ ਮਹੀਨਿਆਂ ਤੋਂ ਉਹਨਾਂ ਨੇ ਪਿੰਡ ਰਾਏਚੱਕ ਦੇ ਖੇਤਾਂ ਵਿੱਚ ਪਸ਼ੂਆਂ ਦੇ ਨਾਲ-ਨਾਲ ਆਪਣੀਆਂ ਕੁੱਲੀਆਂ ਬਣਾਈਆਂ ਹੋਈਆਂ ਸਨ, ਜਿਸ ਵਿੱਚ ਉਹ ਪਰਿਵਾਰ ਸਮੇਤ ਰਹਿੰਦੇ ਸਨ। ਉਨ੍ਹਾਂ ਕਿਹਾ ਕਿ ਬੀਤੀ ਰਾਤ ਸ਼ਾਮ ਕੋਟਲੀ ਸੂਰਤ ਮੱਲੀ ਵੱਲੋਂ ਆਈ ਤੇਜ਼ ਹਨੇਰੀ ਕਾਰਨ ਕਣਕ ਦੀ ਨਾੜ ਨੂੰ ਅੱਗ ਲੱਗ ਗਈ, ਜਿਸ ਨਾਲ ਉਹਨਾਂ ਦੀਆਂ ਵੀਹ ਦੁਧਾਰੂ ਮੱਝਾਂ ਅਤੇ ਪੰਦਰਾਂ ਬੱਕਰੀਆਂ ਦੀ ਅੱਗ ਲੱਗਣ ਨਾਲ ਮੌਤ ਹੋ ਗਈ, ਜਦਕਿ ਤਿੰਨ ਦਰਜਨ ਦੇ ਕਰੀਬ ਮੱਝਾਂ, ਗਾਵਾਂ ਤੇ ਹੋਰ ਪਸ਼ੂ ਅੱਗ ਨਾਲ ਝੁਲਸ ਗਏ। ਇਸ ਤੋਂ ਇਲਾਵਾ ਪੱਖੇ, ਕੱਪੜੇ, ਡੇਢ ਲੱਖ ਦੀ ਨਕਦੀ, ਟਰੈਕਟਰ ਅਤੇ ਪੰਜ ਤੋਲੇ ਸੋਨਾ ਵੀ ਸੜ ਗਿਆ। ਉਹਨਾਂ ਨੇ ਇਸ ਅੱਗ ਨਾਲ ਉਹਨਾਂ ਦੇ ਹੋਏ ਨੁਕਸਾਨ ਲਈ ਪੰਜਾਬ ਸਰਕਾਰ ਅੱਗੇ ਮਦਦ ਦੀ ਗੁਹਾਰ ਲਗਾਈ ਹੈ। ਉਧਰ ਇਸ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਅਧਿਕਾਰੀਆਂ ਨੇ ਵੀ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਇਹ ਕੋਟਲੀ ਤੋਂ ਅੱਗ ਆਈ ਹਨੇਰੀ ਵਿੱਚ ਤੇ ਇੱਥੇ ਸਾਡੇ ਕੁੱਲਾਂ ਦੇ ਵਿੱਚੋਂ ਦੀ ਲੰਘ ਗਈ ਹੈ। ਸਾਡੀਆਂ ਜਾਣੇ ਵੀਹ ਪੱਚੀ ਮਹੀਆਂ ਜਿਹੜੀਆਂ ਨਾ, ਉਹ ਜਲ ਚੁੱਕੀਆਂ ਨੇ। ਦਸ ਬੱਕਰੀਆਂ ਵੀ ਇੱਕ ਘਰ ਦੀਆਂ ਜਲ ਚੁੱਕੀਆਂ ਆ, ਵੀਹ ਪੰਦਰਾਂ ਮਹੀਆਂ ਇੱਕ ਘਰ ਦੀਆਂ ਜਲ ਚੁੱਕੀਆਂ ਨੇ। ਬੱਕਰੀਆਂ ਦਸ ਬੱਕਰੀਆਂ ਇੱਕ ਘਰ ਦੀਆਂ ਜਲ ਚੁੱਕੀਆਂ ਜੀ।
ਹੋਰ ਕੋਈ ਟਰੈਕਟਰ ਵਗੈਰਾ ਕੋਈ ਹੋਰ ਕੋਈ?
ਟਰੈਕਟਰ, ਇੱਕ ਟਰੈਕਟਰ ਵੀ ਜਲ ਗਿਆ ਆ ਤੇ ਸਾਢੇ ਤਿੰਨ ਲੱਖ ਸਾਡਾ ਸੋਨਾ ਜਿਹੜਾ ਉਹ ਵੀ ਜਲ ਚੁੱਕਾ ਆ। ਇੱਕ ਘਰ ਦਾ ਚਾਰ ਲੱਖ ਰੁਪਈਆ ਇਕੱਠਾ ਕੀਤਾ ਸੀ ਪੈਲੀ ਲੈਣ ਵਾਸਤੇ ਤੇ ਦੂਜੇ ਭਰਾ ਨੇ ਪੰਜ ਲੱਖ ਰੁਪਈਆ ਕੀਤਾ ਸੀ ਪੈਲੀ ਲੈਣ ਵਾਸਤੇ ਇਕੱਠਾ ਕੀਤਾ ਸੀ, ਉਹ ਵੀ ਵਿੱਚੇ ਜਲ ਗਿਆ ਹੈ। ਅਜੇ ਇੱਥੇ ਤੱਕ ਕੋਈ ਨਹੀਂ ਆਏ। ਪੁਲਿਸ ਵਾਲੇ ਆਏ ਸੀ ਮੁਲਾਜ਼ਮ ਥਾਣਿਓਂ, ਉਹ ਵੀ ਕੁਛ ਲੇਖ ਲੱਖ ਕੇ ਲੈ ਗਏ। ਇਹ ਅਜੇ ਤੱਕ ਸਾਨੂੰ ਇੱਥੇ ਕੁਛ ਨੁਕਸਾਨ ਕੋਈ ਨਹੀਂ ਸਾਡੇ ਨੂੰ ਦਿੱਤਾ ਵੀ ਲਿਆ। ਅਜੇ ਕੋਈ ਭਰੋਸਾ ਸਾਨੂੰ ਦਿੰਦੇ ਆ ਵੀ ਤਾਂ ਪਿੰਡ ਦੇ ਦਿੰਦੇ ਆ ਵੀ ਤੁਹਾਡਾ ਕੁਛ ਨਾ ਕੁਛ ਕਰਾਂਗੇ, ਤੁਹਾਨੂੰ ਬਹੁਤ ਘਾਟਾ ਹੋਇਆ, ਤੁਹਾਡੇ ਨਾਲ ਬਹੁਤ ਘਟਨਾ ਵਰਤ ਗਈ ਹੈ, ਤੁਹਾਡੇ ਨਾਲ ਤੁਹਾਡੀ ਮਦਦ ਕਰਾਂਗੇ। ਅਜੇ ਤੱਕ ਭਾਜੀ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ। ਸਾਡੀ ਇਹੋ ਮੰਗ ਆ ਵੀ ਸਾਡੀ ਸਾਡੀ ਮੰਗ ਪੂਰੀ ਹੈ ਜਿਹੜੀ ਸਾਡਾ ਨੁਕਸਾਨ ਇਹ ਸਾਨੂੰ ਦਿੱਤਾ ਜਾਵੇ ਜੀ।
ਕੋਈ ਬੱਚਿਆਂ ਦਾ ਬਚਾਅ ਆ ਜਿਹੜੇ ਇੱਥੇ?
ਬੱਚੇ ਇੱਕ ਗੁੱਡੀ ਦੇ ਨਾਲ ਲੱਕ ਨੂੰ ਸੇਕ ਲੱਗ ਗਿਆ ਦਾ ਜੀ। ਅਸੀਂ ਸਰਕਾਰਾਂ ਕੋਲੋਂ ਇਹੋ ਮੰਗ ਮੰਗਦੇ ਆ ਵੀ ਸਾਡਾ ਹੱਕ ਦਿੱਤਾ ਜਾਵੇ ਯਾਰ, ਅਸੀਂ ਗਰੀਬ ਬੰਦੇ ਆ, ਅਸੀਂ ਮੰਗ ਕੇ ਰੋਟੀ ਖਾਣ ਵਾਲੇ ਬੰਦੇ ਆ ਭਾਜੀ।
ਘਰਾਂ ਕੋ ਠੀਕ ਹੈ।
ਬੱਚੇ ਲੈ ਕੇ ਨਿਕਲੀਆਂ, ਬੱਚੇ ਸੁੱਤੇ ਹੀ, ਬਾਹਾਂ ਤੋਂ ਖਿੱਚ ਕੇ ਬੱਚੇ ਖੜੇ ਆ। ਬੱਚੇ ਮਸਾਂ ਬਚਾਇਆ, ਹੋਰ ਕੁਛ ਨਹੀਂ ਗਿਆ। ਸਭ ਕੁਝ ਸੜ ਗਿਆ ਜੋ ਸਾਡਾ ਮੰਜੀ ਮੁੰਜੀ, ਜੋ ਭਾਂਡਾ ਠੀਕਰ, ਮੱਝਾਂ, ਜੋ ਕੁਛ ਵੀ ਹੈ ਹੀ ਸੜ ਗਿਆ। ਬੰਦੇ ਇੱਥੇ ਨਹੀਂ, ਮਰਗ ਹੋ ਗਈ, ਉੱਥੇ ਚੱਲ ਗਈ। ਕੁਛ ਨਹੀਂ ਬਚਿਆ, ਟਰੈਕਟਰ ਟਰੇਲੀ, ਮੱਝਾਂ, ਕੁਛ ਨਹੀਂ ਬਚਿਆ। ਸੋਨਾ ਗਹਿਣਾ ਜੋ ਪੈਸੇ ਪੂਸੇ। ਸਰਕਾਰ ਆਈ ਤੇ ਉਹਨਾਂ ਨੇ ਸ਼ਾਮੇ ਰਾਤੀ ਵੀ ਕੋਈ ਨਹੀਂ, ਗੱਡੀ ਉਦੋਂ ਪਹੁੰਚੀ ਹੈ ਜਦੋਂ ਆਪ ਸੜ ਸੁੜ ਗਿਆ ਸੀ ਸਭ ਕੁਛ।
ਮਦਦ ਮੰਗਣੀ ਆ, ਸਾਨੂੰ ਜੋ ਕੁਛ ਵੀ ਹੈ ਸਾਡਾ ਸੜਿਆ, ਸਾਡਾ ਮ- ਇਨਸਾਫ ਹੋਣਾ ਚਾਹੀਦਾ।
ਇਨਸਾਫ ਹੋਣਾ ਇਨਸਾਫ ਹੋਣਾ ਚਾਹੀਦਾ ਸਾਨੂੰ।
ਕੱਲ ਨਾ ਵੀਰ ਜੀ ਸ਼ਾਮੀ ਜਿਹੜੀ ਅੱਗ ਲੱਗੀ ਆ, ਇਹ ਕੋਟਲੀ ਵੱਲੋਂ ਹੁੰਦੀ ਹੋਈ ਪਿੰਡ ਮਮਥਾਣੀ ਲੰਘ ਕੇ ਬਹੁਤ ਤੇਜ਼ ਹਵਾ ਨਾਲ ਇੱਥੇ ਸਾਡੇ ਰਾਇਚੱਕ ਪਿੰਡ ਮਹਿਰ ਗੁੱਜਰ ਡੇਰਾ ਸੀ ਮਹਿਰਾਂ ਦਾ, ਬਹੁਤ ਜ਼ਿਆਦਾ ਵੀਰ ਦਾ ਨੁਕਸਾਨ ਹੋਇਆ ਸੀ। ਮੌਕੇ ਤੇ ਕੱਲ ਰਾਤ ਜਿੰਨਾ ਕੁ ਹੋ ਸਕਿਆ ਬਚਾਅ ਕੀਤਾ ਵਾ। ਵੀਰ ਦੇ ਡੰਗਰ ਸੜ ਗਏ। ਅੱਗ ਦੀ ਸਪੀਡ ਹੀ ਇੰਨੀ ਸੀ ਕਿ ਭੱਜਣ ਦਾ ਮੌਕਾ ਨਹੀਂ ਮਿਲਿਆ। ਛੋਟੇ ਛੋਟੇ ਬੱਚੇ ਅੱਗ ਚੋਂ ਬੜੀ ਮੁਸ਼ਕਲ ਕੱਢੇ ਆ। ਆ ਪਸ਼ੂ ਆ ਵੇਖੋ ਸਾਹਮਣੇ ਮਰੇ ਪਏ ਆ। ਆ ਪੇਟੀਆਂ 'ਚ ਪੈਸੇ ਇਹਨਾਂ ਵਿਆਹ ਧਰਿਆ ਸੀ ਆਪਣੀਆਂ ਅ, ਕੁੜੀਆਂ ਦਾ, ਭੈਣਾਂ ਆਪਣੀਆਂ ਦਾ, ਉਹ ਪੇਟੀਆਂ ਦੇ ਵਿੱਚੇ ਪੈਸੇ ਸੜ ਗਏ ਆ। ਲਾਗੇ ਚਾਗੇ ਦੇ ਵੀਰ ਆਏ ਆ, ਪਰ ਅੱਗ ਹੀ ਇੰਨੀ ਤਾਂ ਸੀ ਕਿ ਪਰਾਲੀ ਨੂੰ ਅੱਗ ਲੱਗਣ ਕਾਰਨ ਸੇਕ ਬਹੁਤ ਜ਼ਿਆਦਾ ਸੀ। ਆ ਭਾਂਡੇ ਅਲਮੂਨੀਅਮ ਦੇ ਇੰਨੀ ਅੱਗ ਦਾ ਸੇਕ ਕਿ ਭਾਂਡੇ ਤੱਕ ਪਿਘਲ ਗਿਆ। ਇਹਨਾਂ ਵੀਰਾਂ ਦਾ ਟਰੈਕਟਰ ਸੜ ਗਿਆ, ਮੋਟਰਸਾਈਕਲ ਸੜ ਗਏ, ਜਾਣੀ ਕਿ ਕੋਈ ਇੱਥੇ ਜੋ ਮੌਜੂਦ ਹੁੰਦਾ ਸਿਰਫ ਇੱਕ ਬੱਚੇ ਬਚਾ ਲਏ ਆ ਤੇ ਡੰਗਰ ਤੱਕ ਸੜ ਗਏ ਆ, ਕੁਰਾਨ ਤੱਕ ਸੜ ਗਈ ਇਹਨਾਂ ਵੀਰਾਂ ਦੀ।
ਦਾ ਕੁਰਾਨ ਵੀ ਕੁਰਾਨ ਤੱਕ ਸੜ ਭਗਵਾਨ ਦਾ ਨਾਂ ਉਹ ਸੜ ਗਿਆ।
ਬਹੁਤ ਜ਼ਿਆਦਾ ਔਖਾ ਹੋ ਗਿਆ। ਸਾਰੇ ਇਲਾਕਾ ਨਿਵਾਸੀ ਆਏ ਮਦਦ ਕਰਨ, ਪਰ ਅੱਗ ਅੱਗੇ ਜ਼ੋਰ ਨਹੀਂ ਚੱਲਿਆ ਕਿਸੇ ਦਾ ਵੀ। ਤੇ ਸੋ ਸਾਰਿਆਂ ਨੂੰ ਬੇਨਤੀ ਆ, ਮੀਡੀਆ ਨੂੰ ਬੇਨਤੀ ਆ, ਸਰਕਾਰ ਨੂੰ ਬੇਨਤੀ ਆ ਕਿ ਇਹਨਾਂ ਦੀ ਭਰਪਾਈ ਕੀਤੀ ਜਾਵੇ ਤਗੜੇ ਲੈਵਲ ਦੀ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਜੋ ਨੁਕਸਾਨ ਕੋਈ ਵੀਹ ਲੱਖ ਤੋਂ ਵੱਧ ਦਾ ਹੋ ਗਿਆ ਇਹਨਾਂ ਦਾ।
ਕੱਪੜਾ ਤੱਕ ਨਹੀਂ ਬਚਿਆ।